ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
ਹਾਂਜੀ,
ਆਪਾਂ ਫਿਰ ਤੋਂ ਤੁਹਾਡੀ ਡਿਮਾਂਡ ਨੂੰ ਇੱਕ ਵਾਰੀ ਧਿਆਨ 'ਚ ਰੱਖ ਕੇ ਲਿਆਂਦੇ ਆ ਪਿਓਰ ਦੇ ਦੁਪੱਟਿਆਂ ਨਾਲ ਸੂਟ ਕਾਟਨ ਦੇ।
ਬਹੁਤ ਸੋਹਣੇ।
ਪ੍ਰਿੰਟ ਸੂਟ ਆਉਣਗੇ ਤੇ ਨਾਲ ਇਹਦੇ ਵਿੱਚ ਕੁਛ ਆਉਣਗੇ ਪੇਂਟ ਵਾਲੇ ਸੂਟ, ਤੇ ਉਹ ਵੀ ਕਾਟਨ ਦੇ ਉੱਤੇ ਤੇ ਦੁਪੱਟੇ ਪਿਓਰ ਦੇ।
ਦੁਪੱਟੇ ਪਿਓਰ ਦੇ।
ਸੂਟ ਬਹੁਤ ਪਿਆਰੇ ਤੇ ਬਹੁਤ ਹੀ ਸੋਹਣੇ ਪ੍ਰਿੰਟ ਜੇ, ਦੁਬਾਰੇ ਰਿਪੀਟ ਤੇ ਆ ਗਏ ਜੇ, ਚੈੱਕ ਕਰ ਲਓ।
ਸਾਡਾ ਪਹਿਲਾ ਸੂਟ ਜਿਹੜਾ ਉਹ ਇਹ ਪੰਜ ਮੀਟਰ ਦਾ ਸੂਟ ਹੋਊਗਾ ਆਲ ਓਵਰ।
ਹਾਂਜੀ,
ਬਹੁਤ ਸੋਹਣਾ ਪ੍ਰਿੰਟ ਹੈ, ਨਿੱਕਾ ਨਿੱਕਾ ਜਿਹਾ ਕੀ ਨਿੱਕੀ ਨਿੱਕੀ ਬੂਟੀ ਵਾਲਾ।
ਤੇ ਕਾਟਨ ਵੀ ਨਿੱਕੀ ਬੂਟੀ ਦਾ ਪਿਓਰ ਕਾਟਨ ਦਾ ਸੂਟ ਜੇ, ਕਾਟਨ ਵੀ ਬਹੁਤ ਟੌਪ ਦੀ ਕੁਆਲਿਟੀ ਵਾਲੀ ਜੇ।
ਹਾਂ, ਤੇ ਇਹਦਾ ਦੁਪੱਟਾ ਜਿਹੜਾ ਪਿਓਰ ਦਾ, ਬਹੁਤ ਸੋਹਣਾ ਦੁਪੱਟਾ ਇਹਦਾ।
ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਜੇ ਪਿਓਰ ਕਾਟਨ ਦਾ,
ਹਾਂ, ਉਹ ਪਿਓਰ ਕਾਟਨ, ਮਤਲਬ ਪਿਓਰ ਦਾ।
ਪਿਓਰ ਦਾ,
ਹਾਂ
ਪਿਓਰ ਦਾ, ਪਿਓਰ ਕਾਟਨ ਦਾ ਨਹੀਂ, ਪਿਓਰ ਦਾ।
ਪਿਓਰ ਦਾ।
ਹਾਂ, ਪਿਓਰ ਦਾ।
ਪਿਓਰ ਦਾ ਮਤਲਬ ਪਿਓਰ ਦਾ।
ਹਾਂ, ਪਿਓਰ ਦਾ ਦੁਪੱਟਾ ਵਾ ਨਾਲ।
ਕੁਆਲਿਟੀ ਚੈੱਕ ਕਰੋ ਇਹਦੀ ਜਰੀ ਵਾਸਤੇ।
ਆ ਜੀ, ਬਹੁਤ ਸੋਹਣਾ ਕੰਟਰਾਸਟ ਆ। ਤੇ ਇਹਦੇ ਵਿੱਚ ਸਾਡਾ ਨੈਕਸਟ ਕਲਰ ਆ ਗਿਆ, ਇਹ ਆ ਗਿਆ ਗ੍ਰੀਨ ਕਲਰ, ਨਹੀਂ ਮੋਰ ਪੰਖੀਆ,
ਆ ਲਓ ਜੀ। ਹਾਂਜੀ, ਮੋਰ ਪੰਖੀਆ ਸ਼ੇਡ ਜੇ।
ਮੋਰ
ਮੋਰ ਪੰਖੀਆ ਸ਼ੇਡ ਜੇ।
ਜਿਹੜੇ ਜਿਹੜੇ ਕਸਟਮਰ ਦੇ ਆਰਡਰ ਰਹਿੰਦੇ ਸੀਗੇ ਜਾਂ ਜਿਨ੍ਹਾਂ ਦੇ ਆਪਾਂ ਪੇਮੈਂਟ ਵਾਪਸ ਪਾਈ ਸੀ, ਉਹ ਦੁਬਾਰੇ ਰਿਪੀਟ ਤੇ ਆਰਡਰ ਜਿਹੜੇ ਆ ਕਰਵਾ ਸਕਦੇ ਜੇ।
ਇਹਨਾਂ
ਰੀਸਟਾਕ ਹੋ ਗਿਆ ਆਪਣੇ ਕੋਲ ਫਿਰ ਇੱਕ ਵਾਰੀ।
ਆ ਇਹਦਾ ਦੁਪੱਟਾ ਹੋਊਗਾ ਇਹਦੇ ਨਾਲ ਪਿਓਰ ਦਾ।
ਹਾਂ, ਇਹ ਵੀ ਸੇਮ ਹੀ ਦੁਪੱਟਾ ਜੇ।
ਹਾਂਜੀ
ਇਹ ਸੋਹਣਾ ਸਾਰਾ।
ਕਲਰ ਇਹਦੇ ਵਿੱਚ ਕਲਰ ਤੁਹਾਨੂੰ ਦਿਖਾਈ ਜਾਣੇ, ਕਲਰ ਮਿਲਦੇ ਜਾਣਗੇ।
ਹਾਂਜੀ,
ਤੇ ਆਹ ਕਰ ਦਈਏ ਆਪਾਂ ਜਿਹੜੀ ਕਿ ਸਾਈਡ ਤੇ।
ਸਹੀ।
ਲਓ ਜੀ,
ਬਹੁਤ ਸੋਹਣਾ ਕਲਰ ਆ ਗਿਆ, ਮਸਟਰਡ ਕਲਰ।
ਆਹ ਲਓ ਜੀ, ਲਾਈਟ ਮਸਟਰਡ ਸ਼ੇਡ, ਬਹੁਤ ਹੀ ਪਿਆਰੀ ਸ਼ੇਡ ਜੇ। ਥੋੜਾ ਜਿਹਾ ਤਾਂ ਚੁੱਕੀ ਇਧਰੋਂ ਪ੍ਰਿੰਟ।
ਡਿਜ਼ਾਈਨ ਸੇਮ ਆਉਣਗੇ, ਹੁਣ ਕਲਰ ਬਸ ਚੇਂਜ ਆਉਣਗੇ, ਡਿਜ਼ਾਈਨ ਸੇਮ ਹੀ ਆਉਣਗੇ।
ਹਾਂ, ਨਾਲ ਦੁਪੱਟਾ ਲਾ ਇਹਦੇ ਜਰੀ ਇਦਾਂ ਤਾਂ ਉਧਰੋਂ
ਹਾਂ, ਆ ਜੀ ਦਾ ਦੁਪੱਟਾ
ਨਹੀਂ ਆ ਬਾਂਹ ਤੇ ਲਾ ਲਾ।
ਉਧਰੋਂ ਤਾਂ ਚੁੱਕ ਕੇ ਦਿਖਾ ਇਹਨੂੰ ਮਾੜਾ ਜਿਹਾ ਬਸ।
ਇਹ ਆ ਜੀ।
ਆਹ ਲਓ ਜੀ, ਆ ਜੇ ਘੈਂਟ ਪ੍ਰਿੰਟ, ਬਹੁਤ ਹੀ
ਬਾਂਹ ਤੇ ਪਾ ਕੇ ਨਾਲ ਦੁਪੱਟਾ ਲਾ ਕੇ।
ਹਾਂਜੀ,
ਸੋਹਣਾ ਸੂਟ ਤੇ ਬਹੁਤ ਪਿਆਰਾ ਦੁਪੱਟਾ, ਪਿਓਰ ਦਾ ਸੂਟ ਦੁਪੱਟਾ ਜੇ ਤੇ ਕਾਟਨ ਕੈਮਰਿਕ ਕਾਟਨ ਦੀ print print all over suit ਜੇ।
ਇਹ ਨੈਕਸਟ ਕਲਰ ਆ ਗਿਆ।
ਆਹ ਲਓ ਜੀ, ਆਹ ਸ਼ੇਡ ਜਿਹੜੀ ਸੀਗੀ ਆਹ ਸਭ ਤੋਂ ਪਿਆਰੀ ਸੀਗੀ। ਇਹਨੂੰ ਫੋਲਡ ਕਰਕੇ ਬਾਂਹ ਤੇ ਜਿਹੜੀ ਰੱਖ ਇਹਨੂੰ।
ਹਾਂਜੀ ਹਾਂਜੀ, ਆ ਲਓ,
ਕੋ ਸਾਹਿਬ ਦੱਸਿਓ ਮਾੜਾ ਜਿਹਾ।
ਹਾਂ ਆਹ
ਆ ਜੀ, ਆ ਜੀ ਇਹਦਾ ਦੁਪੱਟਾ ਆਫ ਵਾਈਟ ਕਲਰ ਦੇ ਵਿੱਚ ਥੋੜਾ ਹੈਗਾ ਵਾ
ਆਹ ਲਓ ਜੀ, ਹਾਂ, ਪ੍ਰਿੰਟ ਵੇਖੋ ਕਿੱਡਾ ਸ਼ਾਨਦਾਰ ਹੈ ਇਹਦਾ।
ਅੰਬੀਆ ਪ੍ਰਿੰਟ, ਬਹੁਤ ਸੋਹਣਾ ਨਿੱਕਾ ਨਿੱਕਾ ਪ੍ਰਿੰਟ ਬਣਿਆ ਇਹਦੇ ਉੱਪਰ।
ਹਾਂ, ਇਹ ਕਸਟਮਰ ਦੁਬਾਰਾ ਡਿਮਾਂਡ ਕਰਦੇ ਸੀਗੇ ਇਹਨਾਂ ਦੀ, ਇਹ ਰੀਸਟਾਕ ਹੋ ਗਿਆ ਜੇ ਆਪਣੇ ਕੋਲ ਤੇ।
ਤੇ ਹੁਣ ਜਲਦੀ ਜਲਦੀ ਆਰਡਰ ਕਰ ਲਓ।
ਹਾਂਜੀ,
ਆ ਲਓ ਜੀ, ਅੱਗੇ ਆ ਗਿਆ ਨੈਕਸਟ ਕਲਰ, ਬਹੁਤ ਸੋਹਣਾ ਕਲਰ ਆ ਵੀ
ਆਹ ਲਓ ਜੀ, ਆ ਵੀ ਕਲਰ ਚੈੱਕ ਕਰੋ, ਪਿਸਤਾ
ਗ੍ਰੀਨ ਕਲਰ
ਪਿਸਤਾ ਹੈ ਨਾ, ਗ੍ਰੀਨ
ਪਿਸਤਾ ਸ਼ੇਡ ਆ ਗਈ, ਨਾਲ ਆ ਗਿਆ ਇਹਦੇ ਦੁਪੱਟਾ।
ਦੁਪੱਟਾ।
ਦੁਪੱਟਾ ਪਿਸਤਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣੀ ਸ਼ੇਡ ਜੇ ਤੇ ਬਹੁਤ ਟੌਪ ਦਾ ਸੂਟ ਜੇ।
ਹਾਂਜੀ,
ਮੈਂ ਤੁਹਾਨੂੰ ਦਿਖਾਉਣਾ ਇਹਦੀ ਕੁਆਲਿਟੀ। ਆਹ ਵੇਖੋ, ਪਿਓਰ ਕੈਮਰਿਕ ਕਾਟਨ ਦਾ ਸੂਟ ਜੇ, ਪੰਜ ਮੀਟਰ ਦੀ ਕੱਟ ਦੇ ਨਾਲ, ਪਿਓਰ ਦਾ ਦੁਪੱਟਾ ਜੇ, ਡਿਜੀਟਲ ਪ੍ਰਿੰਟ। ਤੇ ਇਹ ਰਿਪੀਟ ਤੇ ਰੀਸਟਾਕ ਜਿਹੜਾ ਆ ਗਿਆ ਜੇ, ਚੈੱਕ ਕਰੀ ਜਾਓ ਤੇ ਆਪਣੇ ਸੂਟ ਜਿਹੜੇ ਜੇ ਬੁੱਕ ਕਰੀ ਜਾਓ। ਚੱਕੋ ਬਈ, ਕਰੋ ਚੈੱਕ ਪਹਿਲਾ ਸੂਟ।
ਬਹੁਤ ਸੋਹਣਾ ਕਲਰ, ਬਾਵਾ ਕਲਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਲਰ ਵੀਡੀਓ ਮੈਂ ਆ ਨਹੀਂ ਰਹਾ ਹੈ।
ਪਿੰਕ, ਹਾਂ, ਬੇਬੀ ਪਿੰਕ ਕਲਰ ਆ, ਬੇਬੀ ਪਿੰਕ।
ਹਾਂ, ਲਾਈਟ ਬੇਬੀ ਪਿੰਕ ਕਲਰ ਆ, ਬਹੁਤ ਹੀ ਪਿਆਰੀ ਸ਼ੇਡ ਜੇ। ਤੇ ਇਹ ਆ ਵੇਖੋ, ਆ ਸਾਰਾ ਨੈਕ ਦੇ ਉੱਤੇ ਹੋਇਆ ਜੇ ਪੇਂਟ ਇਹਦੇ ਤੇ।
ਇਹਦਾ ਨੈਕ ਆ, ਨੈਕ, ਹਾਂ, ਨੈਕ ਦਾ ਇੱਥੋਂ ਤੱਕ ਜੀ ਦੇਖਣਾ ਵੀ ਮਤਲਬ ਥੋੜਾ ਪਛਾਣ ਗਿਆ ਵਾ, ਸਾਰਾ ਨੈਕ ਬਣਿਆ ਦਾ।
ਹਾਂ ਹਾਂ ਤੇ ਆ ਸਾਰਾ ਉੱਪਰ ਇਹਦੇ ਹੋਇਆ ਜੇ ਆਰੀ ਵਰਕ, ਬਹੁਤ ਪਿਆਰਾ ਵਰਕ ਹੋਇਆ ਜੇ, ਥੱਲੇ ਘੇਰੇ ਤੇ ਵੀ ਆ ਤੇ ਇੱਧਰ ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਆ। ਤੇ ਇਹ ਸੂਟ ਹੈਗਾ ਜੇ ਕਾਟਨ ਦਾ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਕਾਟਨ ਦਾ ਸੂਟ ਜੇ।
ਤੇ
ਆਹ ਹੈਗੀ ਜੇ ਇਹਦੀ ਬੈਕ side, ਇਹਦਾ ਦੁਪੱਟਾ ਜਿਹੜਾ ਹੈਗਾ ਜੇ ਪਿਓਰ ਦਾ।
ਇਹ ਜੀ ਆਊਗੀ back side, back side ਤੇ ਵੀ ਬਲੌਕ ਪ੍ਰਿੰਟ ਆ। ਅੱਛਾ, ਬ੍ਰਸ਼ ਪੇਂਟ, ਸੌਰੀ,
ਆਹ ਲਓ ਜੀ,
ਦੁਪੱਟਾ ਖੋਲ ਕੇ ਦਿਖਾ।
ਪਿਓਰ ਦਾ ਦੁਪੱਟਾ ਜੇ, ਕੁਆਲਿਟੀ ਵੇਖੋ, ਬਹੁਤ ਹੀ ਸੋਹਣੀ ਕੁਆਲਿਟੀ ਜੇ। ਤੇ ਸਾਰਾ ਦੁਪੱਟਾ ਜਿਹੜਾ ਜੇ ਪੂਰਾ ਪੇਂਟ ਹੋਇਆ ਜੇ।
ਆ ਜੇ ਦੁਪੱਟਾ
ਸਾਰੇ ਦੁਪੱਟੇ ਦੇ ਵਿੱਚ ਜਿਹੜੀਆਂ ਬੂਟੀਆਂ ਕਾਰਨਰ ਦੇ ਉੱਤੇ ਫਲਾਵਰ ਜਿਹੜੇ ਉਹ ਮਿਲ ਜਾਣਗੇ। ਆ ਵੇਖੋ, ਆ ਸਾਰੇ ਇਹ ਤੁਹਾਨੂੰ ਮਿਲ ਜਾਣਗੇ ਜੇ ਇੱਕ ਹਜ਼ਾਰ ਤੇ ਪੰਜਾਹ ਰੁਪਈਆਂ ਦੀ ਰੇਂਜ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਬਹੁਤ ਸੋਹਣਾ ਕਲਰ, ਲਾਈਟ ਫਰੋਜ਼ੀ ਕਲਰ ਆ।
ਲਾਈਟ ਫਰੋਜੀ ਆ ਗਿਆ ਕਲਰ, ਨੈਕ ਦੇ ਉੱਤੇ ਆ ਗਿਆ ਪੇਂਟ ਤੇ ਸਾਰੇ ਆ ਗਿਆ ਫਰੰਟ ਦੇ ਵਿੱਚ। ਲੈਂਥ ਲੈਂਥ ਇਹਦੀ ਜਿਹੜੀ ਜੇ ਚੁਤਾਲੀ ਤੱਕ ਰੈਡੀ ਹੋ ਜਾਂਦੀ ਜੇ। ਦੁਪੱਟਾ ਜੇ ਨਾਲ ਪਿਓਰ ਦਾ ਢਾਈ ਮੀਟਰ ਦਾ ਤੇ ਸੂਟ ਦੀ ਕੱਟ ਜਿਹੜੀ ਹੈਗੀ ਜੇ ਪੰਜ ਮੀਟਰ ਦੀ ਜੇ।
ਆ ਬਾਹਾਂ ਤੇ, back side ਤੇ ਵੀ ਇਦਾਂ ਹੀ ਆਊਗਾ।
ਬਾਹਾਂ ਤੇ ਪੇਂਟ ਜੇ ਇਦਾਂ ਹੀ ਇਹਦੀ back ਸੇਮ ਬੈਕ ਸਾਈਡ ਵੀ ਆਊਗੀ ਇਹਦੀ।
ਹੁਣ ਜੇ ਕਲਰ ਹੀ ਆਉਣਗੇ, ਡਿਜ਼ਾਈਨ ਸੇਮ ਆਉਣਗੇ।
ਹਾਂ, ਕਲਰ ਆ ਗਿਆ ਇਹਦੇ ਵਿੱਚ ਲਵੈਂਡਰ ਸ਼ੇਡ।
ਇਹਦੇ ਵਿੱਚ ਆਏਗਾ ਲਵੈਂਡਰ ਕਲਰ,
ਇਹਦੇ ਵਿੱਚ ਆਰੀ ਵਰਕ ਦੇ ਨਾਲ ਜਿਹੜਾ ਜੇ ਮਿਰਰ ਵਰਕ ਵੀ ਆ ਤੇ ਨਾਲ ਪੇਂਟ ਵੀ ਆ, ਨਾਲ ਦੁਪੱਟੇ ਪਿਓਰ ਦੇ ਆ, ਬਹੁਤ ਹੀ ਸੋਹਣੇ ਤੇ ਘੈਂਟ ਕੁਆਲਿਟੀ ਵਾਲੇ।
ਬ੍ਰਸ਼ ਪੇਂਟ ਵੀ ਆ, ਨਾਲ ਦੁਪੱਟਾ। ਤੇ ਇਹਦੇ ਵਿੱਚ ਆ ਗਿਆ ਲਾਸਟ ਵਾਲਾ ਸੂਟ।
ਆਹ ਤਾਂ ਲੈਣ ਤੇ ਪਹਿਲਾਂ ਹੀ ਆ ਗਿਆ ਲਾਸਟ ਵਾਲਾ ਸੂਟ।
ਖੁੱਲਣ ਦਾ ਲਿਆ ਲੈ ਦੇ।
ਤੇ ਕੋਸਾ ਬਣਾ ਕੋ ਸੂਟ ਨਹੀਂ ਖੁੱਲਣ, ਖੋਲੋਗੇ ਕੋਸਾ ਆ?
ਨਹੀਂ, ਪਹਿਲੇ ਹੀ ਖੁੱਲ ਗਿਆ ਤੇ ਇਹਦੇ ਵਿੱਚ ਆ ਗਿਆ ਇਹ।
ਖੋਲਦਾ, ਖੁੱਲ ਗਿਆ, ਖੁੱਲ ਗਿਆ। ਮੈਂ ਤਾਂ ਕਿਹਾ ਸ਼ਾਇਦ ਕੋਚ ਸਾਹਿਬ ਕਰਨਗੇ। ਲਓ ਜੀ, ਲਾਈਟ ਲੈਮਨ ਸ਼ੇਡ ਆ ਗਈ ਜੇ ਤੇ ਪੇਂਟ ਬਹੁਤ ਹੀ ਸੋਹਣਾ ਜੇ, ਸੂਟ ਬਹੁਤ ਜ਼ਿਆਦਾ ਪਿਆਰੇ ਜੇ ਤੇ ਕਾਟਨ ਦੇ ਜੇ ਇਹ।
ਠੀਕ ਹੈ, ਕਲਰ ਸਾਰੇ ਬੜੇ ਸੋਹਣੇ ਆ। ਚਾਰ ਕਲਰ ਇਹਦੇ ਵਿੱਚ ਚਮੇ ਬਹੁਤ ਸੋਹਣੇ ਕਲਰ ਆ
ਹਾਂ, ਦੁਪੱਟੇ ਹੈਗੇ ਜੇ ਪਿਓਰ ਦੇ ਇਹਨਾਂ ਦੇ ਨਾਲ, ਤੇ ਦੁਪੱਟਿਆਂ ਦੇ ਉੱਪਰ ਵੀ ਜਿਹੜਾ ਜੇ ਪੇਂਟ ਹੋਇਆ ਜੇ ਸਾਰਿਆਂ ਦੇ ਉੱਤੇ। ਤੇ ਇਹ ਸਾਡੇ ਕੋਲ ਸੀਗੇ ਪੇਂਟ ਵਾਲੇ ਸੂਟ ਤੇ ਪਲੱਸ ਜਿਹੜੇ ਹੈਗੇ ਕਾਟਨ ਦੇ ਪ੍ਰਿੰਟ ਸੂਟ ਜਿਹੜੇ ਕਿ ਪਿਓਰ ਦੁਪੱਟਿਆਂ ਦੇ ਨਾਲ।
ਦੁਪੱਟਿਆਂ ਨਾਲ।
ਆਹ ਜਿਹੜੀ ਵੀਡੀਓ ਆ ਛੋਟੀ ਜ਼ਰੂਰ ਆ, ਪਰ ਦੁਪੱਟੇ ਪਿਓਰ ਦੇ ਆ, ਕਿਉਂਕਿ ਵੀਡੀਓ ਪਿਓਰ ਦੇਸੀ ਘਿਓ ਵਰਗੀ ਹੈ
ਕਈ ਨਾ ਦੀਦੀ ਡਬਲ ਕਸਟਮਰ ਨੂੰ ਪਸੰਦ ਆਉਂਦੇ ਆ ਪਿਓਰ ਦੇ ਦੁਪੱਟੇ, ਉਹਨਾਂ ਵਾਸਤੇ ਹਨਾ।
ਉਹਨਾਂ ਵਾਸਤੇ ਆ। ਤੇ ਕਸਟਮਰ ਪਿਓਰ ਦੇ ਦੁਪੱਟਿਆਂ ਨਾਲ ਸੂਟ ਲਾਈਕ ਕਰਦੇ ਆ, ਇਹ ਉਹਨਾਂ ਵਾਸਤੇ ਆ ਗਏ ਨੇ। ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਹਾਂਜੀ।
ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ, ਨਵੀਂ ਕਲੈਕਸ਼ਨ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ।